ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ welcome ਜੀ ਚੈਨਲ ਰੀਤ ਕੌਰ ਤੇ। ਤੇ ਆਪਾਂ ਲੈ ਕੇ ਆਏ ਹਾਂ ਜੀ ਅੱਜ ਕਾਟਨ ਦੇ ਦੁਪੱਟੇ। ਬਹੁਤ ਸੋਹਣੇ ਸੋਹਣੇ ਕਲਰ ਆਏ ਆ ਦੁਪੱਟਿਆਂ ਦੇ ਵਿੱਚ। ਪ੍ਰਾਈਜ਼ ਹੈ ਜੀ ਇਹਨਾਂ ਦਾ 100 ਰੁਪਈਆ। ਦਿਖਾ ਰਹੇ ਹਾਂ ਜੀ ਤੁਹਾਨੂੰ, ਦੇਖੋ ਜੀ, ਬਹੁਤ ਸੋਹਣੇ ਕਲਰ ਆਏ ਆ ਦੁਪੱਟਿਆਂ ਵਿੱਚ। ਦੇਖੋ ਜੀ, ਪੂਰੇ ਡਬਲ ਦੁਪੱਟੇ। ਬਹੁਤ ਸੋਹਣੇ ਕਲਰ ਆਏ ਆ ਜੀ ਇਹਨਾਂ ਵਿੱਚ ਤੇ ਪ੍ਰਾਈਜ਼ ਹੈ ਜੀ ਇਹਨਾਂ ਦਾ 100 ਰੁਪਈਆ। ਇਹਨਾਂ ਚੋਂ ਕੋਈ ਵੀ ਦੁਪੱਟਾ ਮੇਰੀ ਕਿਸੇ ਭੈਣ ਨੂੰ ਪਸੰਦ ਹੋਵੇ ਤਾਂ ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਰੱਖਿਓ ਤੇ ਆਪਦਾ ਆਰਡਰ ਬੁੱਕ ਕਰਵਾਇਓ ਤੇ ਮੇਰੀ ਵੀਡੀਓ ਸ਼ੇਅਰ ਲਾਈਕ ਜੀ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਆ ਦੇਖੋ ਜੀ, ਕਿੱਡੇ ਸੋਹਣੇ ਸੋਹਣੇ ਕਲਰ ਆਏ ਆ, ਕਿੱਡਾ ਸੋਹਣਾ ਡਿਜ਼ਾਈਨ ਹੈ। ਬਹੁਤ ਸੋਹਣਾ ਕਲਰ ਹੈ ਜੀ ਇਹ ਫਿਰੋਜ਼ੀ ਜਿਹਾ ਤੇ ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਸੋਹਣਾ ਕਲਰ ਹੈ। ਵਧੀਆ ਆਰਕੰਡੀ ਦੇ ਦੁਪੱਟੇ ਆ ਜੀ ਇਹ। ਬਹੁਤ ਸੋਹਣੇ ਸੋਹਣੇ ਕਲਰ ਆਏ ਇਹਨਾਂ ਵਿੱਚ। ਦੇਖੋ ਜੀ, ਪਿੰਕ ਜਿਹਾ ਕਲਰ ਹੈ ਜੀ ਇਹ। ਹੋ ਵਾਹਿਗੁਰੂ, ਦੇਖੋ ਜੀ ਲਾਈਟ ਜਿਹਾ ਕਲਰ। ਦੇਖੋ ਜੀ ਕਿੱਡਾ ਸੋਹਣਾ ਡਿਜ਼ਾਈਨ ਹੈ ਦੁਪੱਟਿਆਂ ਦਾ। ਬਹੁਤ ਸੋਹਣੇ ਦੁਪੱਟੇ ਆਏ ਆ ਜੀ, ਬਹੁਤ ਸੋਹਣੇ ਸੋਹਣੇ ਕਲਰ ਆਏ ਆ। ਦੇਖੋ ਜੀ, ਇਹਦਾ ਪ੍ਰਾਈਜ਼ ਹੈ ਜੀ 80 ਰੁਪਏ। ਬਾਕੀ ਦੁਪੱਟਿਆਂ ਦਾ 100-100 ਰੁਪਏ ਪ੍ਰਾਈਜ਼ ਹੈ, ਇਹਦਾ 80 ਰੁਪਏ। ਬਹੁਤ ਸੋਹਣੇ ਦੁਪੱਟੇ ਆਏ ਆ ਜੀ, ਦੇਖੋ ਅੱਡੋ ਅੱਡੀ ਦੇ ਕਲਰ ਆਏ ਆ। ਦੇਖੋ ਜੀ, ਬਹੁਤ ਵਿਕਦੇ ਆ ਜੀ ਦੁਪੱਟੇ ਹੁਣ, ਕਿਉਂਕਿ ਦੁਪੱਟੇ ਲੈਣ ਦਾ ਟਾਈਮ ਆ ਗਿਆ। ਗਰਮੀ ਲੱਗਦੀ ਹੈ ਦਿਨੇ, ਤੇ ਦਿਨੇ ਦੁਪੱਟਾ ਲੈਣ ਨੂੰ ਜੀ ਕਰਦਾ ਸੂਤੀ, ਤੇ ਬਹੁਤ ਵਿਕ ਰਹੇ ਆ ਦੁਪੱਟੇ। ਦੁਪੱਟਿਆਂ ਦਾ ਟਾਈਮ ਆ ਗਿਆ ਜੀ। ਬਹੁਤ ਸੋਹਣੇ ਸੋਹਣੇ ਹੋਰ ਵੀ ਕਲਰ ਪਏ ਆ ਇਹਨਾਂ ਦੇ ਵਿੱਚ, ਦੇਖੋ ਜੀ। ਇਹਨਾਂ ਚੋਂ ਕੋਈ ਵੀ ਮੇਰੀ ਭੈਣ ਨੂੰ ਕਿਸੇ ਨੂੰ ਪਸੰਦ ਹੋਵੇ ਤਾਂ ਜ਼ਰੂਰ ਤੁਸੀਂ ਆਪਦਾ ਆਰਡਰ ਬੁੱਕ ਕਰਵਾਇਓ, ਤੇ ਮੇਰੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਜ਼ਰੂਰ ਜ਼ਰੂਰ ਮੇਰੀ ਹੈਲਪ ਕਰੋ। ਮੇਰੀਆਂ ਭੈਣਾਂ ਨੂੰ ਬੇਨਤੀ ਹੈ ਮੇਰੀ ਕਿ ਮੇਰੀ ਜ਼ਰੂਰ ਹੈਲਪ ਕਰੋ ਤੁਸੀਂ।